Haryana ਵਿਧਾਨ ਸਭਾ 'ਚ ਵੱਖਰੀ ਐਸਜੀਪੀਸੀ ਦਾ ਬਿੱਲ ਪਾਸ ਹੋਣ ਤੋਂ ਬਾਅਦ ਇਸ ਤੇ ਸਿਆਸਤ ਤੇਜ਼ ਹੋ ਗਈ ਹੈ। ਸ਼੍ਰੋਮਣੀ ਅਕਾਲੀ ਦਲ ਕੇਂਦਰੀ ਗ੍ਰਹਿ ਮੰਤਰਾਲੇ ਅਤੇ Haryana ਦੇ ਗਵਰਨਰ ਨੂੰ ਅਪਰੋਚ ਕਰ ਰਿਹਾ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ Daljit Singh Cheema ਨੇ। Cheema ਸਾਹਿਬ, ਗ੍ਰਹਿ ਮੰਤਰਾਲੇ ਨੂੰ ਅਪਰੋਚ ਕੀਤੀ ਹੈ, ਗਵਰਨਰ ਨੂੰ ਅਪਰੋਚ ਕੀਤੀ ਜਾ ਰਹੀ ਹੈ ਕਿ ਇਹਨੂੰ ਰੋਕਿਆ ਜਾਵੇ, ਜੋ ਬਿੱਲ ਪਾਸ ਹੋਇਆਗਾ ਉਹ ਕਾਨੂੰਨ ਬਣਨ ਦੇ ਅੰਦਰ, ਐਕਟ ਬਣਨ ਦੇ ਅੰਦਰ।
ਦੇਖੋ, ਕੁਦਰਤੀ ਹੈ, ਕਿਉਂਕਿ ਜਿਹੜੀ ਲੈਜਿਸਲੇਸ਼ਨ ਹੁੱਡਾ ਸਾਹਿਬ ਨੇ Haryana ਅਸੈਂਬਲੀ ਦੇ ਵਿੱਚ ਕਰਾਈ ਹੈ, ਉਹ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਹੈ, ਕਿਉਂਕਿ ਜਿਹੜੀ ਇਲੈਕਸ਼ਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਹ ਦੇਸ਼ ਦੀ ਹੋਮ ਮਿਨਿਸਟਰੀ ਕੋਲ ਔਰ ਸੈਂਟਰਲ ਐਕਟ ਦੇ ਅੰਦਰ ਇਹਦੀ ਇਲੈਕਸ਼ਨ ਹੋ ਕੇ ਬਕਾਇਦਾ ਹਾਊਸ ਚੁਣਿਆ ਹੋਇਆ। ਕਿਸੇ ਵੀ ਸੂਬੇ ਦੀ ਅਸੈਂਬਲੀ ਕਿਸੇ ਵੀ ਸੈਂਟਰਲ ਐਕਟ ਦੇ ਖਿਲਾਫ ਜਿਹੜੀ ਹੈ, ਉਹ ਜਾ ਕੇ ਵੱਖਰਾ ਕਾਨੂੰਨ ਨਹੀਂ ਬਣਾ ਸਕਦੀ। ਇਸ ਕਰਕੇ 10 ਸਾਲ ਹੁੱਡਾ ਸਾਹਿਬ ਦੀ ਸਰਕਾਰ ਚੱਲੀ ਹੈ। ਹੁੱਡਾ ਸਾਹਿਬ ਆਪ ਵਕੀਲ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਨਹੀਂ ਚੱਲ ਸਕਦੀ, ਇਸੇ ਕਰਕੇ 10 ਸਾਲ ਲਗਾਤਾਰ ਉਹਨਾਂ ਨੇ ਇਹਨੂੰ ਹਾਊਸ ਦੇ ਵਿੱਚ ਨਹੀਂ ਲਿਆਂਦਾ। ਹੁਣ ਜਦੋਂ ਕਾਂਗਰਸ ਆਖਰੀ ਸਾਹਾਂ ਤੇ ਹੈ, ਇਲੈਕਸ਼ਨ ਡਿਕਲੇਅਰ ਹੋਣ ਵਾਲੀ ਹੈ, ਤੇ ਹਰਿਆਣੇ ਦੀ ਜਿਹੜੀ ਉੱਥੇ ਦੀ ਸਿੱਖ ਭਾਈਚਾਰਾ, ਉਹਨੂੰ ਗੁੰਮਰਾਹ ਕਰਨ ਵਾਸਤੇ ਇਹਨਾਂ ਨੇ ਡਰਾਮਾ ਜਿਹੜਾ Haryana ਅਸੈਂਬਲੀ ਦੇ ਵਿੱਚ ਰਚਿਆ, ਜਿਹਦੇ ਵਿੱਚ ਪੰਜਾਬ ਦੀ ਕਾਂਗਰਸ ਵੀ ਵਿੱਚ ਸ਼ਾਮਲ ਹੈ।
ਤੁਹਾਨੂੰ ਲੱਗਦਾ ਨਹੀਂਗਾ ਕਿ ਐਸਜੀਪੀਸੀ ਕਾਫੀ ਲੇਟ ਹੋ ਗਿਆ, ਅਕਾਲੀ ਦਲ ਕਾਫੀ ਲੇਟ ਹੋ ਗਿਆ, ਇਹ ਮੂਵ ਜਿਹੜਾ ਲੈਣਾ ਸੀਗਾ ਲੀਗਲੀ ਜਾਂ ਪੋਲੀਟੀਕਲੀ ਪਹਿਲਾਂ ਲੈਣਾ ਚਾਹੀਦਾ ਸੀ?
ਨਹੀਂ, ਕੋਈ ਲੇਟ ਹੋਣ ਦਾ ਸਵਾਲ ਨਹੀਂ। Haryana ਦੇ ਵਿੱਚ 11 ਇਲੈਕਟਡ ਮੈਂਬਰ ਨੇ, 7 ਮੈਂਬਰ ਅੱਜ ਵੀ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਖੜੇ ਆ। 20 ਉੱਥੇ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਜਿਹੜੀਆਂ ਉੱਥੇ ਦੇ ਸਥਾਨਕ ਗੁਰਦੁਆਰੇ, ਜਿਹੜੇ ਇਤਿਹਾਸਕ ਗੁਰਦੁਆਰੇ ਤੋਂ ਇਲਾਵਾ ਨੇ, ਉਹਨਾਂ ਦੇ ਪ੍ਰਬੰਧ ਨੂੰ ਦੇਖਦੇ ਹਾਂ। 19 ਦੇ ਕਰੀਬ ਉਹ ਪਹਿਲਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਖੜੇ। ਸੋ ਹਰਿਆਣੇ ਦੀ ਸਿੱਖ ਸੰਗਤ ਦੀ ਇਹ ਮੰਗ ਨਹੀਂ ਹੈ। ਜਿਹੜੀ ਇਲੈਕਟਡ ਬਾਡੀਜ਼ ਹੈ ਸਿੱਖਾਂ ਦੀਆਂ ਹਰਿਆਣੇ ਦੀਆਂ, ਉਹ ਤਾਂ ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਖੜੀ। ਪ੍ਰਬੰਧ ਦੇ ਵਿੱਚ ਗੁਰਦੁਆਰਾ ਐਕਟ ਦੇ ਅੰਦਰ ਜੇ ਉਸ ਪ੍ਰਬੰਧ ਨੂੰ ਹੋਰ ਬੈਟਰ ਕਰਨ ਵਾਸਤੇ ਕੋਈ ਸੁਝਾਅ ਦਿੰਦੇ ਆ, ਉਹ ਕਈ ਵਾਰੀ ਪਹਿਲਾਂ ਵੀ ਉਹਨਾਂ ਨਾਲ ਬੈਠ ਕੇ ਗੱਲ ਹੋਈ ਹੈ ਕਿ ਜਿਵੇਂ ਤੁਸੀਂ ਚਾਹੁੰਦੇ ਹੋ ਉਵੇਂ ਉਹਦੇ ਮੁਤਾਬਕ ਮੋਡੀਫਿਕੇਸ਼ਨ ਕੀਤੀ ਜਾ ਸਕਦੀ। ਜੋ ਕੋਈ ਦਫ਼ਤਰ ਨਵਾਂ ਉੱਥੇ ਐਸਟੈਬਲਿਸ਼ ਕਰਨਾ ਹੈ ਕੁਰੂਕਸ਼ੇਤਰ ਦੇ ਵਿੱਚ, ਸੁਝਾਅ ਆਇਆ ਸੀਗਾ, ਐਸਜੀਪੀਸੀ ਨੇ ਪਹਿਲਾਂ ਐਕਸੈਪਟ ਕੀਤਾ ਹੋਇਆ। ਜੇ ਕੋਈ ਹੋਰ ਉੱਥੇ ਸੰਸਥਾਵਾਂ ਸਥਾਪਿਤ ਕਰਨੀਆਂ, ਸਕੂਲ ਸਥਾਪਿਤ ਕਰਨੇ, ਉਹਦੇ 'ਚ ਹਰਿਆਣੇ ਦੇ ਮੈਂਬਰਾਂ ਦਾ ਵੱਧ ਤੋਂ ਵੱਧ ਯੋਗਦਾਨ ਹੋਵੇ, ਉਹਦੇ ਵਾਸਤੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ ਪਹਿਲਾਂ ਹੀ, ਐਸਜੀਪੀਸੀ ਨੇ ਸ਼ੁਰੂ ਤੋਂ ਹੀ ਇਸ ਬਾਰੇ ਕਈ ਵਾਰੀ ਆਪਸ਼ਨ ਦਿੱਤੀ ਹੈ। ਲੇਕਿਨ ਜਿਹੜੀ ਰਾਜਸੀ ਲਾਲਸਾ ਜਗਦੀਸ਼ ਸਿੰਘ ਝੀਂਡਾ ਹੋਰਾਂ ਦੀ, ਉਹ ਪੂਰੀ ਤਾਂ ਹੁੰਦੀ ਹੈ ਜੇ ਉੱਥੇ ਉਹਨਾਂ ਨੂੰ ਕੋਈ ਨਾ ਕੋਈ ਲਾਲ ਬੱਤੀ ਮਿਲੇ। ਇਸ ਕਰਕੇ ਹੁੱਡਾ ਸਾਹਿਬ ਤੇ ਲਾਲ ਬੱਤੀ ਵਾਲੇ ਜਿਹੜੇ ਲੀਡਰ ਨੇ ਹਰਿਆਣੇ ਦੇ ਚਾਹਵਾਨ, ਉਹ ਉਸ ਤਰ੍ਹਾਂ ਰਲ ਕੇ ਤੇ ਸਿੱਖਾਂ ਦੀ ਜਿਹੜੀ ਇਹ ਚੁਣੀ ਹੋਈ ਸੰਸਥਾ, ਇਹਨੂੰ ਡੈਮੇਜ ਕਰਨ ਵਾਸਤੇ ਲੱਗੇ ਹੋਏ।